ਮੰਗ ਘੱਟ ਅਤੇ ਸਪਲਾਈ ਜ਼ਿਆਦਾ। ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਨਗੇ ਤਾਂ ਕੀਮਤਾਂ ਵਿੱਚ ਕਮੀ ਆਉਣਾ ਲਾਜ਼ਮੀ ਹੈ। ਦਰਅਸਲ ਇਹ ਹਾਲਾਤ ਬਣੇ ਹੋਏ ਨੇ ਪੰਜਾਬ ਵਿੱਚ ਇੱਟਾਂ ਬਣਾਉਣ ਵਾਲਿਆਂ ਦੇ। ਰੀਅਲ ਐਸਟੇਟ ਖੇਤਰ ਵਿੱਚ ਮੰਗ ਘਟਣ ਕਰਕੇ ਪੰਜਾਬ ਵਿੱਚ ਇੱਟਾਂ ਦੀਆਂ ਕੀਮਤਾਂ ਵਿੱਚ ਕਮੀ ਆਈ ਹੈ।
ਇਹ ਸਭ ਤੋਂ ਵੱਡੀ ਵਜ੍ਹਾ ਹੈ ਜੀ, ਜਿਹੜਾ ਰਿਸੈਸ਼ਨ ਮਾਰਕੀਟ 'ਚ ਆਇਆ ਇਸ ਵਕਤ, ਉਹ ਪ੍ਰਾਪਰਟੀ ਸੈਕਟਰ ਸਭ ਤੋਂ ਜ਼ਿਆਦਾ ਹੈ। ਉਹ ਅੱਜ ਤੋਂ ਪੰਜ ਸਾਲ ਪਹਿਲਾਂ ਜਿਹੜੇ ਕੰਮ ਚੱਲੇ ਸੀਗੇ, ਉਹਨਾਂ 'ਚ ਕਾਫੀ ਡਾਊਨਫਾਲ ਹੈ। ਉਹਦੇ ਕਰਕੇ ਬੇਸਿਕਲੀ ਜਿੰਨੀ ਡਿਮਾਂਡ ਸੀ, ਉਹ ਘਟ ਗਈ ਹੈ। ਬੇਸਿਕ ਆ ਪਰਸੈਪਸ਼ਨ ਤਾਂ ਉਹ ਕਹਿ ਸਕਦੇ ਹਾਂ। ਸੈਕੰਡ, ਜਿੰਨੀਆਂ ਇੰਟਰ ਸਟੇਟਸ ਤੋਂ ਇਲੀਗਲ Bricks ਆ ਰਹੀਆਂ ਨੇ, which are very low in quality, ਉਹਦੇ ਕਰਕੇ ਇੱਕ ਆਮ ਕੰਜ਼ਿਊਮਰ ਉਹ ਦੇਖ ਰਿਹਾ ਹੈ ਕਿ ਪ੍ਰਾਈਸਿਸ ਘੱਟ ਨੇ, ਬਟ they don't know ਕਿ ਇਹ ਜਿਹੜੀਆਂ Bricks ਨੇ, ਇਹ ਕਿਸੇ ਟਾਇਰ ਟਿਊਬ ਨਾਲ, ਕਿਸੇ ਮਾੜੇ ਮਟੀਰੀਅਲ ਨਾਲ ਪਕਾਈਆਂ ਗਈਆਂ ਨੇ। ਉਹਦੇ ਕਰਕੇ ਡੇ ਬਾਈ ਡੇ ਉਹ ਇਨਫੀਰੀਅਰ ਕੁਆਲਿਟੀ ਜਿਹੜੀ Bricks ਨੇ, ਉਹ ਜਿਹੜੇ ਆਮ ਕੰਟਰੈਕਟਰਸ ਨੇ, ਉਹ Bricks ਯੂਜ਼ ਕਰ ਰਹੇ ਨੇ। ਜਿਹੜੇ ਲੋਕਲ ਮਾਰਕੀਟ ਦੀ Bricks ਨੇ, ਉਹ ਟੋਟਲ ਵਧੀਆ ਕੋਲ ਨਾਲ, ਵਧੀਆ ਤਰੀਕੇ ਨਾਲ ਬਰਨ ਕੀਤੀਆਂ ਜਾਂਦੀਆਂ ਨੇ, ਪਰ ਉਹਨਾਂ ਲਈ ਅਸੀਂ ਉਹਨਾਂ ਦੇ ਉਹ ਪ੍ਰਾਈਸਿਸ ਨਹੀਂ ਦੇ ਪਾ ਰਹੇ। ਫਿਰ ਵੀ ਸਾਨੂੰ ਕੰਪੀਟੀਸ਼ਨ ਪ੍ਰਾਈਸਿਸ ਘਟਾਉਣੀਆਂ ਪੈ ਰਹੀਆਂ। ਉਹਦੇ ਕਰਕੇ day by day brick industry ਦਾ ਹਾਲ ਮਾੜਾ ਹੀ ਹੋ ਰਿਹਾ, ਕੋਈ ਚੰਗਾ ਨਹੀਂ।
ਸਾਲ ਦੋ ਹਜ਼ਾਰ ਅੱਠ ਵਿੱਚ ਪ੍ਰਾਪਰਟੀ ਬਾਜ਼ਾਰ ਵਿੱਚ ਖਾਸਾ ਉਛਾਲ ਸੀ ਅਤੇ ਹਰ ਕੋਈ ਰੀਅਲ ਐਸਟੇਟ ਦੇ ਕਾਰੋਬਾਰ ਵਿੱਚ ਕਾਫੀ ਖੁਸ਼ ਸੀ। ਰੀਅਲ ਐਸਟੇਟ ਦੇ ਕਾਰੋਬਾਰ ਵਿੱਚ ਮੁਨਾਫਾ ਹੋਣ ਕਰਕੇ ਪੰਜਾਬ ਵਿੱਚ ਵੀ ਪ੍ਰਾਪਰਟੀ ਦੀਆਂ ਕੀਮਤਾਂ ਵਿੱਚ ਖਾਸਾ ਉਛਾਲ ਦਰਜ ਕੀਤਾ ਗਿਆ। ਪਰ ਸਮੇਂ ਦੀ ਚਾਲ ਬਦਲੀ ਅਤੇ ਪ੍ਰਾਪਰਟੀ ਬਾਜ਼ਾਰ ਦੇ ਹਾਲਾਤ ਕਾਫੀ ਮਾੜੇ ਹੋ ਗਏ।
ਪ੍ਰਾਪਰਟੀ ਬਾਜ਼ਾਰ 'ਚ ਪੈਸਾ ਬਣਾਉਣ ਲਈ ਕਈ ਰੀਅਲ ਏਸਟੇਟ ਕੰਪਨੀਆਂ ਨੇ ਪੰਜਾਬ 'ਚ ਨਿਵੇਸ਼ ਕੀਤਾ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਇੱਟ ਬਣਾਉਣ ਵਾਲਿਆਂ ਦੀ ਚਾਂਦੀ ਹੋ ਗਈ।
ਵੱਡੀਆਂ ਕੰਪਨੀਆਂ ਦੇ ਨਿਵੇਸ਼ ਨੂੰ ਦੇਖਦੇ ਹੋਏ ਇੱਟਾਂ ਦੀ ਮੰਗ ਵਿੱਚ ਕਾਫੀ ਵਾਧਾ ਹੋਇਆ ਅਤੇ ਇੱਟਾਂ ਬਣਾਉਣ ਵਾਲਿਆਂ ਨੇ ਸਪਲਾਈ ਵਿੱਚ ਵਾਧਾ ਕਰ ਦਿੱਤਾ। ਪੰਜਾਬ ਵਿੱਚ ਮਾਈਨਿੰਗ ਦਾ ਕਾਰੋਬਾਰ ਘੱਟ ਹੋਣ ਕਰਕੇ ਵੀ ਇੱਟਾਂ ਦੇ ਕਾਰੋਬਾਰ ਵਿੱਚ ਕਾਫੀ ਫਰਕ ਪਿਆ।
ਅੱਜ ਤੋਂ ਪੰਜ ਸਾਲ ਪਹਿਲਾਂ ਦੇਖਿਆ ਜਾਏ, ਦੋ ਹਜ਼ਾਰ ਅੱਠ ਦੇ ਅੰਦਰ ਜਦੋਂ ਪ੍ਰਾਪਰਟੀ ਪੂਰੇ ਬੂਮ ਤੇ ਸੀਗੀ, ਆਲਮੋਸਟ ਹਰ ਬੰਦੇ ਦੇ ਸੈਂਟੀਮੈਂਟ ਸੀ ਬੜੇ ਪੋਜ਼ਿਟਿਵ।
ਜੋ ਕਮਿਟਮੈਂਟਸ ਵੱਡੀਆਂ ਕੰਪਨੀਆਂ ਨੇ ਦਿੱਤੀਆਂ ਸੀ ਅੱਜ ਤੋਂ ਪੰਜ ਛੇ ਸਾਲ ਪਹਿਲਾਂ, ਜੋ ਇਸ ਨਿਊ ਚੰਡੀਗੜ੍ਹ ਲੈ ਲਓ ਜਾਂ ਅਦਰਵਾਈਜ਼ ਵੀ ਕੋਈ ਵੀ ਮੇਜਰ ਟਾਊਨਸ਼ਿਪ ਡਿਵੈਲਪਮੈਂਟ ਵੇਲੇ ਜੋ ਕਮਿਟਮੈਂਟਸ ਕੰਪਨੀਆਂ ਨੇ ਦਿੱਤੀਆਂ ਸੀ, ਕਿਸੇ ਨੇ ਹਜੇ ਤੱਕ ਛੇ ਛੇ ਸੱਤ ਸੱਤ ਸਾਲ ਹੋ ਗਏ ਡਿਲੀਵਰ ਨਹੀਂ ਕਰ ਪਾਏ ਪ੍ਰੋਪਰ ਤਰੀਕੇ ਨਾਲ। ਉਹਦੇ ਨਾਲ ਪਿਛਲੇ ਦੋ ਤਿੰਨ ਸਾਲ ਤੋਂ ਮਾਰਕੀਟ ਸੈਂਟੀਮੈਂਟਸ ਬਹੁਤ ਵੀਕ ਨੇ। ਇਨੀਸ਼ੀਅਲੀ ਜਦੋਂ ਹਰ ਚੀਜ਼ ਜਦੋਂ ਚੱਲਦੀ ਹੈ, ਅਗਰ ਰਾਈਜ਼ਿੰਗ ਸਟੇਜ ਤੇ ਹੋਵੇ ਤਾਂ ਹਰ ਬੰਦਾ ਪੈਸੇ ਇਨਵੈਸਟਮੈਂਟ ਵਾਲੇ ਪਾਸੇ ਤੁਰਦਾ ਹੈ ਤੇ ਉਦੋਂ ਪੈਸਾ ਇਨਵੋਲਵਮੈਂਟ ਹੁੰਦੀ ਹੈ, ਕੰਸਟਰਕਸ਼ਨ ਫੁੱਲ ਸਵਿੰਗ ਤੇ ਆਉਂਦੀ ਹੈ, ਕੰਮ ਕੰਮ ਬਹੁਤ ਵਧੀਆ ਚੱਲਦੇ ਨੇ। ਬਟ ਪਿਛਲੇ ਤਿੰਨ ਕੁ ਸਾਲ ਤੋਂ ਤਕਰੀਬਨ ਹਰ ਬੰਦਾ ਆਪਣੇ ਆਪ ਨੂੰ ਪੁੱਲ ਬੈਕ ਕੀਤੀ ਬੈਠਾ। ਕੋਈ ਬੰਦਾ ਪੈਸੇ ਲਾ ਕੇ ਛੇਤੀ ਰਾਜ਼ੀ ਨਹੀਂ ਹੋ ਰਿਹਾ, because ਉਹਨਾਂ ਨੂੰ ਫੇਥ ਜਿਹੜਾ ਕੰਪਨੀਜ਼ ਦੇ ਉੱਤੇ ਹੈਗਾ ਸੀਗਾ, ਉਹ ਫੇਥ ਨਹੀਂ ਪ੍ਰੋਪਰ ਡਿਵੈਲਪ ਹੋ ਪਾ ਰਿਹਾ।
ਭੱਠੇ ਦਾ ਕੰਮ ਕਰਨ ਵਾਲੇ ਪੰਜਾਬ ਸਰਕਾਰ ਤੋਂ ਇਸ ਛੋਟੇ ਉਦਯੋਗ ਨੂੰ ਚੁੱਕਣ ਲਈ ਕਈ ਤਰ੍ਹਾਂ ਦੀਆਂ ਰਿਆਇਤਾਂ ਦੀ ਮੰਗ ਕਰ ਰਹੇ ਨੇ।
ਸਾਡਾ ਮਾਈਨਿੰਗ ਦਾ ਇੱਕ ਤਰ੍ਹਾਂ ਨਾਲ ਮਸਲਾ ਬੜੀ ਦੇਰ ਤੋਂ ਸੈਂਟਰ ਦੀ ਸਰਕਾਰ ਨਾਲ ਚੱਲ ਰਿਹਾ ਸੀ, ਜਿਹਦੀਆਂ ਸਾਨੂੰ ਪਰਮਿਸ਼ਨਸ ਵੀ ਨਹੀਂ ਮਿਲ ਪਾਈਆਂ, ਹੁਣ ਤੱਕ ਵੀ ਨਹੀਂ ਮਿਲ ਪਾਈਆਂ। ਇਨਫੈਕਟ ਹੁਣ ਵੀ ਸਾਡੀ ਲੜਾਈ ਸੈਂਟਰ ਦੀ ਸਰਕਾਰ ਨਾਲ ਚੱਲ ਰਹੀ ਹੈ ਕਿ ਸਾਨੂੰ Brick ਇੰਡਸਟਰੀ ਨੂੰ ਇਸ ਐਨਵਾਇਰਮੈਂਟਲ ਕਲੀਅਰੈਂਸ ਤੋਂ ਕੱਢਿਆ ਜਾਵੇ, because we are not harming the environment in any way.
ਕੁਝ ਸਾਲਾਂ ਤੋਂ ਰੀਅਲ ਐਸਟੇਟ ਖੇਤਰ ਦੀ ਮੰਦੀ ਦਾ ਅਸਰ ਹੁਣ ਪੰਜਾਬ ਵਿੱਚ ਇੱਟਾਂ ਬਣਾਉਣ ਵਾਲਿਆਂ ਤੇ ਦੇਖਣ ਨੂੰ ਮਿਲ ਰਿਹਾ ਹੈ। ਮੰਦੀ ਨੂੰ ਧਿਆਨ ਵਿੱਚ ਰੱਖਦੇ ਹੋਏ ਵੱਡੀ ਕੰਪਨੀਆਂ ਨੇ ਕਈ ਯੋਜਨਾਵਾਂ ਤੇ ਬ੍ਰੇਕ ਲਗਾ ਦਿੱਤੀ ਹੈ ਅਤੇ ਇੱਟਾਂ ਬਣਾਉਣ ਵਾਲਿਆਂ ਤੇ ਮੰਦੀ ਦਾ ਅਸਰ ਦਿਖਣ ਲੱਗ ਪਿਆ।
ਸਰਕਾਰ ਹੁਣ ਬਾਦਲ ਸਾਹਿਬ ਨਾਲ ਸਾਡੀ ਪਿਛਲੀਆਂ ਦੋ ਮੀਟਿੰਗਸ ਹੋ ਚੁੱਕੀਆਂ ਨੇ। Last time when there was a government in the centre of Congress, ਉਦੋਂ ਬਾਦਲ ਸਾਹਿਬ ਕੋਈ ਸਾਡੀ ਇੰਨੀ ਹੈਲਪ ਨਹੀਂ ਕਰ ਪਾਏ, ਪਰ ਨਾਓ ਹੀ ਸੇਇੰਗ ਕਿ ਬੀਜੇਪੀ ਦੀ ਸਰਕਾਰ ਆਈ ਹੈ ਤੇ ਅਸੀਂ ਤੁਹਾਨੂੰ ਸੈਂਟਰ ਚੋਂ ਰਿਲੀਫ ਦਵਾਵਾਂਗੇ, ਪਰ ਸਾਡਾ ਹਜੇ ਉਹ ਪੈਂਡਿੰਗ ਹੈ, ਹਜੇ ਤੱਕ ਸਾਨੂੰ ਰਿਲੀਫ ਮਿਲਿਆ ਨਹੀਂ।
ਕਿਸ ਤਰ੍ਹਾਂ ਦੇ ਰਿਲੀਫ?
ਬੇਸਿਕਲੀ ਜੀ ਸਾਨੂੰ ਮੇਨ ਰਿਲੀਫ ਚਾਹੀਦਾ ਕਿ ਸਾਨੂੰ ਜਿਹੜੀ ਐਨਵਾਇਰਮੈਂਟਲ ਕਲੀਅਰੈਂਸ ਕਹਿੰਦੇ ਲੈਣੀ ਪਏਗੀ, ਉਹ ਸਾਡੀ ਲੈਣੀ ਬਣਦੀ ਨਹੀਂ। Brick ਕਿਲਨਸ ਤੇ ਉਹ ਲਾਗੂ ਨਹੀਂ ਹੋਣੀ ਚਾਹੀਦੀ। ਉਹ ਇੱਕ ਤਾਂ ਉਹ ਸਾਨੂੰ ਸੈਂਟਰ ਚੋਂ ਕਲੀਅਰੈਂਸ ਦਵਾਈ ਜਾਵੇ। ਸੈਕਿੰਡ, ਸਾਡੇ ਤੇ ਜਿੰਨੇ ਮਹਿਕਮੇ ਲੱਗੇ ਨੇ, basically it is a small scale industry, ਉਹ ਮਹਿਕਮੇ ਸਾਡੇ ਤੇ ਘਟਣੇ ਚਾਹੀਦੇ ਨੇ। ਇੰਸਪੈਕਟਰੀ ਰਾਜ ਖਤਮ ਹੋਣਾ ਚਾਹੀਦਾ, ਜਿਹੜਾ ਕਿ ਬਾਦਲ ਸਾਹਿਬ ਨੇ ਪਹਿਲਾਂ ਸਾਡੀ ਮਦਦ ਕਰਕੇ ਹਟਾਇਆ ਸੀ, ਪਰ ਉਹ ਫਿਰ ਲਾਗੂ ਹੋ ਗਿਆ। ਹੁਣ ਸਾਡੀ ਇਹੀ ਡਿਮਾਂਡ ਹੈ ਕਿ ਉਹ ਘਟਾਇਆ ਜਾਵੇ।
ਮੰਗ ਵਿੱਚ ਲਗਾਤਾਰ ਕਮੀ ਅਤੇ ਉਤਪਾਦਨ ਵਿੱਚ ਵਾਧਾ ਹੋਣ ਕਰਕੇ ਪੰਜਾਬ ਵਿੱਚ ਇੱਟਾਂ ਦੀ ਕੀਮਤ ਵਿੱਚ ਕਾਫੀ ਫਰਕ ਪਿਆ ਹੈ। ਇੱਕ ਸਾਲ ਪਹਿਲਾਂ ਪੰਜਾਬ ਵਿੱਚ ਇੱਕ ਹਜ਼ਾਰ ਇੱਟਾਂ ਦੀ ਕੀਮਤ ਪਚਵੰਜਾ ਸੌ ਰੁਪਏ ਸੀ। ਫਿਲਹਾਲ ਇੱਕ ਹਜ਼ਾਰ ਇੱਟਾਂ ਦੀ ਕੀਮਤ ਘਟ ਕੇ ਕਰੀਬ ਪੰਤਾਲੀ ਸੌ ਰੁਪਏ ਹੋ ਗਈ ਹੈ। ਕੀਮਤਾਂ ਵਿੱਚ ਇੱਕ ਹਜ਼ਾਰ ਰੁਪਏ ਦੀ ਕਮੀ ਦਰਜ ਕੀਤੀ ਗਈ।
ਦਰਅਸਲ ਪ੍ਰਾਪਰਟੀ ਬਾਜ਼ਾਰ ਵਿੱਚ ਮੰਦੇ ਦੀ ਇੱਕ ਹੋਰ ਵਜ੍ਹਾ ਹੈ ਕਿ ਵੱਡੇ ਬਿਲਡਰ ਸਹੀ ਸਮੇਂ ਤੇ ਮਾਲਕਾਨਾ ਹੱਕ ਨਹੀਂ ਦੇ ਰਹੇ, ਜਿਸ ਕਾਰਨ ਆਮ ਜਨਤਾ ਦੇ ਪੈਸੇ ਫਸੇ ਹੋਏ ਨੇ।
ਇੱਟਾਂ ਦਾ ਹਾਲ ਸਗੋਂ ਉਸ ਤੋਂ ਵੀ ਮਾੜਾ ਹੈ, ਉਹ ਪਿਛਲੇ ਪੰਜ ਸਾਲਾਂ ਤੋਂ ਘਟੇ ਦੇ ਪਾਸੇ ਰਹਿ ਰਹੀਆਂ ਨੇ। ਪ੍ਰੋਡਕਸ਼ਨ ਕਾਸਟ ਇਨਕਰੀਜ਼ਿੰਗ ਹੈਗੀ ਹੈ ਤੇ ਜਿਹੜੀ ਸੈਲਿੰਗ ਕਾਸਟ ਹੈ ਉਹ ਡਿਕਰੀਜ਼ ਕਰਦੀ ਪਈ ਹੈ।
ਬੇਸ਼ੱਕ ਘਰ ਬਣਾਉਣ ਵਾਲਿਆਂ ਲਈ ਇਹ ਚੰਗੀ ਖਬਰ ਹੈ, ਪਰ ਇੱਟ ਬਣਾਉਣ ਵਾਲੀ ਇੰਡਸਟਰੀ ਦੇ ਦਿਨ ਕਦੋਂ ਚੰਗੇ ਆਣਗੇ, ਕਹਿਣਾ ਮੁਸ਼ਕਲ ਹੈ। ਗੌਰਵ ਖੋਸਲਾ, A B P Sanjha, Chandigarh.